ਦੀ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਕਮੇਡੀਅਨ Kapil Sharma ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਜੀ ਹਾਂ, ਮਸ਼ਹੂਰ ਕਮੇਡੀਅਨ ਨੇ Kapil Sharma, ਜਿਨ੍ਹਾਂ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ ਔਰ ਉਹਨਾਂ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਹੋਰ ਕਈ ਮਸ਼ਹੂਰ ਅਦਾਕਾਰ ਨੇ, ਰਾਜਪਾਲ ਯਾਦਵ, ਡਾਇਰੈਕਟਰ ਰੈਮੋ ਡਿਸੂਜ਼ਾ ਔਰ ਸੁਗੰਧਾ ਮਿਸ਼ਰਾ, ਉਹ ਵੀ ਕਮੇਡੀਅਨ ਹੈ, ਐਕਟਰਸ ਹੈ ਲੜਕੀ, ਜਿਹਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਪਾਕਿਸਤਾਨ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਕ E-mail ਆਈ ਹੈ ਔਰ E-mail ਦੇ ਵਿੱਚ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। Kapil Sharma ਮਸ਼ਹੂਰ ਕਮੇਡੀਅਨ ਹੈ, ਜਿਨ੍ਹਾਂ ਦਾ ਨੈਟਫਲਿਕਸ ਤੇ ਸ਼ੋਅ ਬੜਾ ਪਸੰਦ ਕੀਤਾ ਜਾਂਦਾ ਹੈ ਔਰ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ Kapil Sharma. ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ, E-mail ਦੇ ਜ਼ਰੀਏ ਉਹਨਾਂ ਨੂੰ ਧਮਕੀ ਦਿੱਤੀ ਗਈ ਹੈ। ਪਾਕਿਸਤਾਨ ਤੋਂ ਦੱਸਿਆ ਜਾ ਰਿਹਾ ਕਿ ਇਹ E-mail ਜਿਹੜੀ ਉਹ ਮਿਲੀ ਹੈ ਮੁੰਬਈ ਦੇ।